ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਅਸੀਂ ਇਸ ਵੀਡੀਓ ਦੇ ਵਿੱਚ ਦੇਹਧਾਰੀ ਗੁਰੂ ਧਾਰਨ ਦੇ ਨੁਕਸ ਜਾਂ ਨੁਕਸਾਨਾਂ ਬਾਰੇ ਚਰਚਾ ਕਰਾਂਗੇ। ਸੰਸਾਰ ਵਿੱਚ ਗੁਰੂ ਨਾਨਕ ਸਾਹਿਬ ਜੀ ਵਰਗੇ ਪੂਰਨ ਤੇ ਜਗਤ ਗੁਰੂ ਕਦੀ-ਕਦੀ ਆਉਂਦੇ ਨੇ। ਆਮ ਤੌਰ ਤੇ ਸੰਸਾਰ ਦੇ ਚੰਗੇ ਤੋਂ ਚੰਗੇ ਮਹਾਂਪੁਰਸ਼ ਵੀ ਕਿਸੇ ਨਾ ਕਿਸੇ ਪਾਸਿਓਂ ਊਣੇ ਹੁੰਦੇ ਨੇ। ਐਸੇ ਪੁਰਸ਼ਾਂ ਨੂੰ ਗੁਰੂ ਧਾਰਨ ਕਰਨ ਦੇ ਨਾਲ ਜਦ ਉਹਨਾਂ ਦੀਆਂ ਊਣਤਾਈਆਂ ਦਾ ਚੇਲਿਆਂ ਨੂੰ, ਸਿੱਖਾਂ ਨੂੰ ਪਤਾ ਲੱਗਦਾ ਏ, ਤਾਂ ਉਹਨਾਂ ਦੇ ਸ਼ਰਧਾ ਤੇ ਭਰੋਸੇ ਵਿੱਚ ਫਰਕ ਆ ਜਾਣਾ ਲਾਜ਼ਮੀ ਹੋ ਜਾਂਦਾ ਏ। ਜਦੋਂ ਸਿੱਖ ਦੀ ਸ਼ਰਧਾ ਤੇ ਭਰੋਸਾ ਗੁਰੂ ਘਰ ਵਿੱਚ ਘਟ ਜਾਵੇ ਤਾਂ ਇਹ ਸਿੱਖ ਤੇ ਗੁਰੂ ਦੋਹਾਂ ਵਾਸਤੇ ਹੀ ਨੁਕਸਾਨਦਾਇਕ ਹੁੰਦਾ ਏ। ਆਮ ਤੌਰ ਤੇ ਵੇਖਿਆ ਜਾਂਦਾ ਏ ਕਿ ਹਰ ਇੱਕ ਸੰਤ ਜਾਂ ਗੁਰਮੁਖ ਉਸੇ ਅਵਸਥਾ ਤੱਕ ਕਿਸੇ ਦੀ ਮਦਦ ਜਾਂ ਰਹਿਨੁਮਾਈ ਕਰ ਸਕਦਾ ਹੈ ਜਿਸ ਆਤਮਿਕ ਅਵਸਥਾ ਤੱਕ ਉਸ ਦੀ ਆਪਣੀ ਪਹੁੰਚ ਹੋਵੇ। ਜੇ ਐਸੇ ਸੰਤ ਜਾਂ ਗੁਰਮੁਖ ਨੂੰ ਅਸੀਂ ਗੁਰੂ ਧਾਰਨ ਕਰ ਲਈਏ ਤਾਂ ਜਿਸ ਅਵਸਥਾ ਦਾ ਉਹ ਸੰਤ ਹੈ, ਉੱਥੋਂ ਤੱਕ ਪਹੁੰਚ ਕੇ ਸਾਡੀ ਅਗਲੀ ਅਗਵਾਈ ਬੰਦ ਹੋ ਜਾਵੇਗੀ। ਉਸ ਵੇਲੇ ਜੇਕਰ ਅਸੀਂ ਹੋਰ ਕੋਈ ਉੱਚੀ ਆਤਮਿਕ ਅਵਸਥਾ ਦਾ ਗੁਰੂ ਲੱਭਣਾ ਚਾਹੀਏ, ਆਪਣੀ ਆਤਮਿਕ ਅਵਸਥਾ ਦੇ ਬਦਲਣ ਦੇ ਨਾਲ ਗੁਰੂ ਬਦਲਣੇ ਚੰਗੇ ਨਹੀਂ ਲੱਗਦੇ। ਜਿਵੇਂ ਦੁਨਿਆਵੀ ਤਾਲੀਮ ਹਾਸਲ ਕਰਨ ਵੇਲੇ ਸਾਡੇ ਹਰ ਜਮਾਤ ਮਗਰੋਂ ਉਸਤਾਦ ਬਦਲਦੇ ਰਹਿੰਦੇ ਨੇ, ਇਸੇ ਤਰ੍ਹਾਂ ਆਤਮਿਕ ਵਿੱਦਿਆ ਹਾਸਲ ਕਰਨ ਵੇਲੇ ਵੀ ਸਿੱਖ ਨੂੰ ਕਈ ਆਤਮਿਕ ਅਵਸਥਾਵਾਂ ਜਾਂ ਜਮਾਤਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਜਿਸ ਤਰ੍ਹਾਂ ਦੁਨਿਆਵੀ ਵਿੱਦਿਆ ਹਾਸਲ ਕਰਨ ਵੇਲੇ ਪਹਿਲੀ ਜਮਾਤ ਤੇ ਐਮਏ ਦੀ ਜਮਾਤ ਦੇ ਮਾਸਟਰਾਂ ਦੇ ਦਿਮਾਗ ਦੀ ਹਾਲਤ ਵਿੱਚ ਬੜਾ ਫਰਕ ਹੁੰਦਾ ਹੈ, ਇਸੇ ਹੀ ਤਰ੍ਹਾਂ ਐਸੇ ਉਸਤਾਦ ਬਹੁਤ ਘੱਟ ਮਿਲਦੇ ਹਨ ਜੋ ਪਹਿਲੀ ਅਤੇ ਐਮਏ ਦੀ ਜਮਾਤ ਨੂੰ ਇੱਕੋ ਯੋਗਤਾ ਦੇ ਨਾਲ ਪੜ੍ਹਾ ਸਕਣ। ਆਤਮਿਕ ਕਾਲਜ ਦੀ ਪਹਿਲੀ ਅਵਸਥਾ ਤੇ ਅਖੀਰਲੀ ਅਵਸਥਾ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਪਹਿਲੇ ਪਹਿਲ ਸਿੱਖ ਪੂਰਨ ਗੁਰੂ ਨੂੰ ਪਛਾਣਨ ਦੇ ਬਿਲਕੁਲ ਅਸਮਰੱਥ ਹੁੰਦਾ ਹੈ। ਅਨੇਕਾਂ ਸਿੱਧੇ ਸਾਦੇ ਸ਼ਰਧਾਲੂ ਸਿੱਖਾਂ ਨੂੰ ਧੋਖੇਬਾਜ਼ ਦੰਭੀ ਗੁਰੂ ਉਂਗਲਾਂ ਤੇ ਨਚਾਉਂਦੇ ਤੇ ਲੁੱਟਦੇ ਰਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਈ ਮਹਾਵਾਕ ਐਸੇ ਹਨ ਜੋ ਚੰਗੀ ਉੱਚੀ ਆਤਮਿਕ ਅਵਸਥਾ ਦੇ ਨਾਮ ਕਮਾਈ ਕਰਨ ਵਾਲੇ ਹੀ ਸਮਝ ਸਕਦੇ ਹਨ। ਉਹਨਾਂ ਨੂੰ ਗੁਰਸਿੱਖ ਜਾਂ ਗੁਰਮੁਖ ਹੀ ਸਮਝਣਾ ਚਾਹੀਦਾ ਹੈ, ਗੁਰੂ ਬਣਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜਾ ਸੰਤ ਜਾਂ ਗੁਰਮੁਖ ਕਿਸੇ ਸਿੱਖ ਦੀ ਉਦੋਂ ਤੱਕ ਮਦਦ ਕਰਨ ਵਾਸਤੇ ਤਿਆਰ ਨਾ ਹੋਵੇ ਜਦ ਤੱਕ ਕਿ ਸਿੱਖ ਉਸ ਨੂੰ ਗੁਰੂ ਧਾਰਨ ਨਾ ਕਰ ਲਵੇ, ਉਸ ਸੰਤ ਜਾਂ ਗੁਰਮੁਖ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਉੱਤੇ ਭਰੋਸਾ ਰੱਖ ਕੇ ਉਡੀਕਣਾ ਚਾਹੀਦਾ ਹੈ। ਕਰਤਾਰ ਜ਼ਰੂਰ ਕਿਸੇ ਸੰਤ ਜਾਂ ਗੁਰਮੁਖ ਦਾ ਮੇਲ ਕਰਾਵੇਗਾ ਜਿਹੜਾ ਬਗੈਰ ਗੁਰੂ ਬਣੇ ਹੀ ਸਿੱਖ ਦੀ ਆਤਮਿਕ ਮਦਦ ਕਰੂਗਾ। ਜਿਸ ਸੰਤ ਨੂੰ ਗੁਰੂ ਬਣਨ ਦੀ ਲਾਲਸਾ ਹੋਵੇ ਉਸ ਨੂੰ ਊਣਿਆ ਸਮਝੋ।
ਗੁਰੂ ਨਾਨਕ ਪੂਰਨ ਗੁਰੂ ਹਨ, ਪਰ ਕਦੀ ਕਿਸੇ ਨੂੰ ਉਪਦੇਸ਼ ਦੇਣ ਲੱਗਿਆਂ ਇਹ ਸ਼ਰਤ ਪੇਸ਼ ਨਹੀਂ ਸਨ ਕਰਦੇ ਕਿ ਮੈਨੂੰ ਪਹਿਲੋਂ ਗੁਰੂ ਧਾਰਨ ਕਰੋ ਤੇ ਫੇਰ ਮੈਂ ਉਪਦੇਸ਼ ਦੇਵਾਂਗਾ। ਗੁਰੂ ਪਾਤਸ਼ਾਹ ਜੀ ਜਿੱਥੇ ਜਿੱਥੇ ਜਾਂਦੇ ਸਨ, ਬਗੈਰ ਕਿਸੇ ਸ਼ਰਤ ਦੇ ਨਾਮ ਉਪਦੇਸ਼ ਦੇ ਛਿੱਟੇ ਦਿੰਦੇ ਜਾਂਦੇ ਸਨ। ਮੈਂ ਗੁਰੂ ਸਾਹਿਬ ਦਾ ਸਿੱਖ ਹੁੰਦਿਆਂ ਹੋਇਆਂ ਅੱਜ ਕੱਲ੍ਹ ਵੀ ਕਈ ਮਹਾਤਮਾਵਾਂ ਪਾਸ ਪਹੁੰਚ ਕੇ ਉਹਨਾਂ ਤੋਂ ਆਤਮਿਕ ਲਾਭ ਉਠਾਏ ਨੇ। ਉਹਨਾਂ ਕਦੇ ਵੀ ਇਹ ਸ਼ਰਤ ਨਹੀਂ ਸੀ ਲਗਾਈ ਕਿ ਸਾਨੂੰ ਗੁਰੂ ਮੰਨੋ ਤਦ ਤੁਹਾਡੀ ਮਦਦ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।